ਸੋ ਵੀਰੋ, ਖਾਸ ਬੇਨਤੀ ਕਰਨੀ ਹੈ ਕਿ ਜਿੰਨਾ ਸਿੱਖ ਧਰਮ ਨਰੋਲ ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ, ਓਨਾ ਹੀ ਇਹਦੇ ਵਿੱਚ ਦੰਭ ਤੇ ਪਖੰਡ ਜਿਹੜਾ ਜ਼ਿਆਦਾ ਵੱਧਦਾ ਜਾ ਰਿਹਾ। ਜਿੱਥੇ ਅੱਗੇ ਥੋੜ੍ਹਾ ਜਿਹਾ ਪਰਹੇਜ਼ ਸੀ ਕਿ ਜਦੋਂ ਕਿਸੇ ਨੇ ਪਖੰਡ ਕਰਨਾ ਹੈ ਤੇ ਉਹ ਬੀਬੀਆਂ ਹੀ ਜ਼ਿਆਦਾ ਮਤਲਬ ਖੇਡਦੀਆਂ, ਵਾਲਾਂ ਨੂੰ ਘੁਮਾਉਂਦੀਆਂ ਤੇ ਉਹ ਕਹਿੰਦੀਆਂ ਕਿ ਸਾਡੇ ਤੇ ਖੇਡ ਆਈ ਹੈ, ਚਾਹੇ ਘਰ ਦੇ ਕੰਮ ਦੀ ਪਰੇਸ਼ਾਨੀ ਹੋਵੇ ਜਾਂ ਕਿਸੇ ਨੂੰ ਕੋਈ ਕਲੇਸ਼ ਰਹਿੰਦਾ, ਝਗੜਾ ਰਹਿੰਦਾ ਘਰ ਦੇ ਵਿੱਚ, ਤੇ ਉਹ ਬੀਬੀਆਂ ਫਿਰ ਇਹੋ ਜਿਹਾ ਨਾਟਕ ਕਰਦੀਆਂ ਨੇ ਕਿ ਅਸੀਂ ਠੀਕ ਨਹੀਂ ਹਾਂ, ਸਾਨੂੰ ਕਿਤੇ ਜਿਹੜਾ ਉਹ ਇਹੋ ਜਿਹੇ ਥਾਂ ਤੇ ਲੈ ਕੇ ਜਾਓ ਜਿੱਥੇ ਖੇਡਦੀਆਂ ਨੇ ਬੀਬੀਆਂ, ਧੌਣ ਕੋ ਸਿਰ ਵਾਲ ਘੁਮਾਉਂਦੀਆਂ ਨੇ। ਪਰ ਆਹ ਪਹਿਲੀ ਵੀਡੀਓ ਦੇਖੀ ਹੈ ਜਿਹਦੇ ਵਿੱਚ ਇੱਕ ਦਸਤਾਰ ਵਾਲੇ ਨੂੰ ਵੀ ਖੇਡ ਆ ਗਈ, ਜਿੱਥੇ ਦਸਤਾਰ ਦਾ ਸੰਬੰਧ ਉੱਚੇ ਸੁੱਚੇ ਆਚਰਣ ਦੇ ਨਾਲ ਹੈ, ਉੱਥੇ ਦਸਤਾਰ ਸੁੰਦਰਤਾ ਦਾ ਵੀ ਪ੍ਰਤੀਕ ਹੈ ਤੇ ਕੁਰਬਾਨੀ ਦਾ ਵੀ ਪ੍ਰਤੀਕ ਹੈ ਦਸਤਾਰ। ਮੈਂ ਵੇਖ ਰਿਹਾ ਸੀ ਇੱਕ ਵੀਰ ਹੈ, ਉਹ ਸ਼ਾਇਦ ਨਾਲ ਉਹਦੀ ਧਰਮ ਪਤਨੀ ਹੈ, ਘਰ ਵਾਲੀ ਉਹਦੀ, ਉਹ ਦੋਵੇਂ ਗਏ ਨੇ, ਅੱਗੇ ਬੀਬੀ ਇੱਕ ਬੈਠੀ ਹੈ ਤੇ ਉਹਦੇ ਅੱਗੇ ਸਿਰ ਘੁਮਾ ਰਿਹਾ ਇਸ ਤਰ੍ਹਾਂ, ਤੇ ਸਿਰ ਘੁਮਾਉਂਦਿਆਂ ਘੁਮਾਉਂਦਿਆਂ ਫਿਰ ਉਹ ਦਸਤਾਰ ਕਿਹੜੇ ਵੇਲੇ ਉਹਨੂੰ ਪਤਾ ਨਹੀਂ ਲਹਿ ਗਈ ਹੈ ਜਾਂ ਜਾਣ ਕੇ ਸੁੱਟਦੇ ਆ, ਜਾਂ ਇਹੋ ਜਿਹੇ ਟ੍ਰੇਨਡ ਬੰਦੇ ਜਿਹੜੇ ਜੋੜੀਆਂ ਪਹਿਲਾਂ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਫਿਰ ਸਾਰਾ ਅੱਗੇ ਲਿਆਂਦਾ ਜਾਂਦਾ ਕਿ ਸਾਡੀ ਜਿਹੜੀ ਪ੍ਰਸਿੱਧੀ ਹੈ ਉਹ ਹੋਵੇ, ਸਾਡੀ ਜਿਹੜੀ ਗੱਲਬਾਤ ਉਹ ਸਾਰਿਆਂ ਤੱਕ ਪਹੁੰਚੇ ਕਿ ਵੇਖੋ ਇੱਥੇ ਲੋਕ ਖੇਡਦੇ ਨੇ। ਤੇ ਮੈਂ ਬੇਨਤੀ ਕਰਾਂ, ਜਦੋਂ ਜੰਗ ਯੁੱਧ ਲੱਗਦੇ ਨੇ, ਜਦੋਂ ਇਹੋ ਜਿਹੇ ਔਖੇ ਸਮੇਂ ਦੇਸ਼ ਤੇ ਕੌਮ ਤੇ ਭੀੜਾਂ ਬਣ ਜਾਂਦੀਆਂ ਨੇ, ਉਦੋਂ ਨਹੀਂ ਖੇਡਦੇ ਇਹ ਲੋਕ। ਉਸ ਵਕਤ ਖੇਡ ਆਉਣੀ ਚਾਹੀਦੀ ਕਿ ਜਿਹੜੇ ਜਿਹੜੇ ਲੋਕ ਜੰਗ ਕਰਨ, ਯੁੱਧ ਕਰਨ ਆਉਣ, ਉਹਨਾਂ ਨੂੰ ਖੇਡ ਆਉਣ ਲੱਗ ਪਏ, ਉਹ ਸਿਰ ਘੁਮਾਉਣ ਲੱਗ ਜਾਣ ਸਾਰੇ ਫੌਜੀ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਸੀ ਇੱਥੋਂ ਦੇ ਲੋਕਾਂ ਨੇ, ਭਾਰਤ ਦਿਆਂ ਨੇ, ਕਿ ਜਦੋਂ ਬਾਬਰ ਚੜ੍ਹ ਕੇ ਆਵੇਗਾ ਅਸੀਂ ਉਹਨੂੰ ਅੰਨ੍ਹਾ ਕਰ ਦਿਆਂਗੇ, ਸਾਡੇ ਬੰਦੇ ਤੇ ਬੈਠੇ ਚੌਂਕੜਿਆਂ ਤੇ ਸਾਰੇ ਜੋ ਹਿੰਦੂ ਬ੍ਰਾਹਮਣ ਨੇ ਉਹ ਸਾਰੇ ਹੀ ਸਮਾਧੀਆਂ ਦੇ ਵਿੱਚ ਨੇ, ਆਉਣ ਤੇ ਦਿਓ ਅੱਗੇ ਉਹਨਾਂ ਨੂੰ। ਉਹ ਉਡੀਕਦੇ ਰਹੇ, ਗਿਣਤੀ ਦੇ ਫੌਜੀਆਂ ਦੇ ਨਾਲ ਬਾਬਰ ਨੇ ਇਸ ਦੇਸ਼ ਤੇ ਹਮਲਾ ਕਰ ਦਿੱਤਾ। ਉਸ ਗੁਰੂ ਮਹਾਨ ਰੱਬ ਨੂੰ ਲਿਖਣਾ ਪਿਆ ਆਪਣੀ ਕਲਮ ਦੇ ਨਾਲ, ਪਾਤਸ਼ਾਹ ਕਦੇ ਕੋਈ ਮੁਗਲ ਨਾ ਹੋਆ ਅੰਧਾ। ਉਹ ਮੂਰਖੋ, ਕੋਈ ਮੁਸਲਮਾਨ ਤੇ ਅੰਨ੍ਹਾ ਕਰ ਦਿਓ, ਤੁਹਾਡੇ ਕੋਲ ਕੋਈ ਵੀ ਨਹੀਂ ਹੋਇਆ। ਇਹ ਦੰਭ ਤੇ ਪਖੰਡ ਦਾ ਮਤਲਬ ਕੀ ਹੈ ਕਿ ਇਹਦੇ ਵਿੱਚ ਦਸਤਾਰਾਂ ਵਾਲੇ ਪੰਜਾਬੀ ਵੀ, ਸਿੱਖ ਕਹਿ ਲਓ, ਪੰਜਾਬੀ ਕਹਿ ਲਓ, ਇੱਕੋ ਗੱਲ ਹੀ ਹੈ, ਉਹ ਵੀ ਸਿਰ ਘੁਮਾਉਣ, ਉਹ ਵੀ ਘੁੰਮਣ ਲੱਗ ਪੈਣਾ। ਵੇਖੋ ਤੁਸੀਂ ਵੀਡੀਓ ਨਾਲ ਅਟੈਚ ਹੈ ਕਿਵੇਂ ਇਹ ਸਿਰ ਘੁਮਾਉਂਦਾ ਤੇ ਸਿਰ ਘੁਮਾਉਂਦਿਆਂ ਘੁਮਾਉਂਦਿਆਂ ਦਸਤਾਰ ਜਿਹੜੀ ਉਹ ਸਾਹਮਣੇ ਬੈਠੀ ਬੀਬੀ ਦੇ ਪੈਰਾਂ 'ਚ ਜਾਂਦੀ। ਮੈਂ ਬੇਨਤੀ ਕਰਾਂ, ਜੇ ਦੁਨੀਆ ਤੇ ਕਿਸੇ ਨੇ ਸੱਚ ਲਿਆਂਦਾ ਤੇ ਗੁਰੂ ਨਾਨਕ ਸਾਹਿਬ ਨੇ ਲਿਆਂਦਾ ਹੈ। ਸੱਚ ਦੀ ਗੱਲ ਜੇ ਆਖੀ ਹੈ ਕਿ ਸਾਰਾ ਕੁਛ ਜੋ ਆ ਰਿਹਾ ਹੈ, ਜੋ ਸਾਡੇ ਕਰਮਾਂ 'ਚ ਲਿਖਿਆ ਹੈ, ਇਹ ਇੱਕ ਹੱਥ ਦੇ ਵਿੱਚ ਹੈ।
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਇੱਕੇ ਹੱਥ 'ਚ ਹੈ ਦੇਣ ਉਸ ਕਰਤੇ ਪੁਰਖ ਦੀ। ਹਾਂ, ਗੁਰੂ ਉਹਦੇ ਕੋਲੋਂ ਲੈ ਕੇ ਦਿੰਦਾ ਹੈ। ਉਹ ਸਿੱਖ ਗੁਰੂ ਤੱਕ ਪਹੁੰਚ ਕੇ ਉਹਦੇ ਵਿੱਚ ਲੀਨ ਹੋ ਜੇ ਤੇ ਉਹਦੇ ਕੋਲ ਲੈ ਕੇ ਦੇ ਸਕਦਾ, ਪਰ ਹੋਰ ਕੋਈ ਤਰੀਕਾ ਨਹੀਂ ਕਿ ਸਿੱਧਾ ਮੈਂ ਦਿੰਨਾ। ਕੋਈ ਦੰਭ ਕਰੇ, ਪਖੰਡ ਕਰੇ, ਖੇਡਾਂ ਦੇਵੇ ਤੇ ਕਵੇ ਮੈਂ ਤੁਹਾਨੂੰ ਦੇ ਦਿਆਂਗੇ ਕੋਈ ਵਸਤੂ। ਆਖਦੇ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਦੇਣ ਵਾਲੇ ਨੇ ਦਾਤਾਂ ਦੇ ਖਜ਼ਾਨੇ ਆਪਣੇ ਕੋਲ ਰੱਖੇ ਨੇ, ਉਹ ਜਿਹਨੂੰ ਦਿੰਦਾ ਉਹਨੂੰ ਦਿੰਦਾ। ਵੇਖੋ ਗਰੀਬਾਂ ਦੇ ਪੁੱਤ ਵੀ ਕਿੱਡੇ ਕਿੱਡੇ ਜਵਾਨ ਹੁੰਦੇ ਨੇ, ਕਿੱਡੇ ਕਿੱਡੇ ਵਿਦਵਾਨ ਹੋ ਜਾਂਦੇ ਨੇ, ਕਿੱਡੇ ਕਿੱਡੇ ਉੱਚੇ ਅਹੁਦਿਆਂ ਤੇ ਚਲੇ ਜਾਂਦੇ ਨੇ ਗਰੀਬ ਦੇ ਪੁੱਤਰ ਵੀ। ਨਹੀਂ ਤੇ ਗਰੀਬ ਨੂੰ ਕੋਈ ਪੁੱਛੇ ਹੀ ਨਾ। ਸੋ ਵੀਰੋ, ਇਹ ਗੱਲ ਖਾਸ ਧਿਆਨ ਜੋ ਦੇਣ ਯੋਗ ਹੈ। ਇੱਕ ਜੋ ਪੰਕਤੀਆਂ ਗੁਰੂ ਸਾਹਿਬ ਦੀਆਂ ਮੈਂ ਪੜ੍ਹ ਰਿਹਾ ਸੀ, ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਆਖਦੇ ਪਈ ਇਹ ਨਾ ਗੱਲ ਜਾਣਿਓ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਬੈਠੇ ਲੋਕੋ, ਕਿ ਕਿਸੇ ਹੋਰ ਦੇ ਵੀ ਕਿਸੇ ਹੱਥ ਵਿੱਚ ਕੁਝ ਹੈਗਾ ਹੈ। ਅਸੀਂ ਕਹਿੰਦੇ ਇਸ ਬਾਬੇ ਨੇ ਵੀਜ਼ਾ ਲਵਾਇਆ, ਇਹਨੇ ਆਹ ਕੰਮ ਕਰਾਇਆ, ਇਹਨੇ ਆਹ ਕਰਾਇਆ, ਕਿਸੇ ਦੇ ਕੁਝ ਵੀ ਹੱਥ 'ਚ ਨਹੀਂ। ਕਿਉਂਕਿ ਜੇ ਸੱਚ ਬੋਲਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਬੋਲਿਆ, ਕਿਉਂਕਿ ਉਹਨਾਂ ਨੂੰ ਕੋਈ ਲਾਲਚ ਨਹੀਂ, ਕੋਈ ਡੇਰੇਦਾਰ, ਕੋਈ ਮੁਖੀ, ਕੋਈ ਬਾਬਾ, ਕੋਈ ਬੀਬੀ।
ਪਹੁੰਚਦੇ ਹੋ ਜਾਈਏ, ਠੀਕ ਆ ਜੀ। ਤੇ ਬਾਕੀ ਇਹ।
ਹੁਣ ਤੇ ਡੇਰੇ ਤੇ ਬੈਠੀਆਂ ਬੀਬੀਆਂ ਨੂੰ ਵੀ ਬਾਬਾ ਜੀ ਕਹਿਣ ਲੱਗ ਪਏ ਆਪਾਂ। ਹੋ ਸਕਦਾ ਇਹਨਾਂ ਨੂੰ ਕੋਈ ਲਾਲਚ ਹੋਵੇ, ਪਰ ਗੁਰੂ ਸਾਹਿਬ ਨੂੰ ਕੋਈ ਲਾਲਚ ਨਹੀਂ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਸਾਰਾ ਕੁਝ ਜੋ ਹੋ ਰਿਹਾ ਹੈ ਇਹ ਉਹਦਾ ਹੀ ਕੀਤਾ ਹੋ ਰਿਹਾ, ਉਹੋ ਹੀ ਪ੍ਰਮਾਤਮਾ ਕਰਵਾ ਰਿਹਾ ਹੈ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗ ਸਕੈ ਨਾ ਬਿਨ ਹਰ ਕਾ ਲਾਇਆ। ਆਖਦੇ ਇਹ ਜਨਮ, ਬੁਢੇਪਾ, ਇਹ ਮੌਤ, ਇਹ ਤਾਪ, ਸ਼ਰਾਪ, ਇੱਥੋਂ ਤੱਕ ਕਿ ਸਿਰ ਪੀੜ ਵੀ ਹੁੰਦੀ ਉਹ ਤੇਰੇ ਕਿਸੇ ਆਪਣੇ ਮਾੜੇ ਕਰਮ ਕਰਕੇ ਤੈਨੂੰ ਪ੍ਰਮਾਤਮਾ ਨੇ ਰੋਗ ਦੇ ਦਿੱਤਾ ਹੈ। ਤੇ ਫਿਰ ਕਹੀਏ ਚੋਰ ਵੀ ਉਹਦੇ ਹਿਸਾਬ ਨਾਲ ਚੱਲਦਾ ਹੈ, ਤੇ ਜਿਹੜਾ ਸਾਧੂ ਹੈ ਉਹਨੂੰ ਵੀ ਉਹਨੇ ਹੁਕਮ ਦਿੱਤਾ ਹੈ। ਨਹੀਂ, ਅਗਲੀ ਪੰਕਤੀ ਵਿੱਚ ਇਹਦਾ ਰਾਹ ਦੱਸਿਆ। ਜੇ ਇਹ ਲੱਗੇ ਹੋਏ, ਜੇ ਕਰਮਾਂ ਅਨੁਸਾਰ ਮਿਲੇ ਹੋਏ ਦੁੱਖਾਂ ਰੋਗਾਂ ਤੋਂ ਬਚਣਾ ਹੈ ਤੇ ਅਗਲਾ ਰਾਹ ਦੱਸਿਆ। ਇਹਦਾ ਅਰਥ ਇਹ ਕਿ ਜਿਹੜਾ ਰਾਹ ਤੇ ਨਹੀਂ ਚੱਲਦਾ ਉਹਨੂੰ ਇਹਨਾਂ ਰੋਗਾਂ ਵਿੱਚ ਦੀ ਹੋ ਕੇ ਆਉਣਾ ਪੈਂਦਾ। ਜਿਹੜਾ ਇਹਨਾਂ ਰੋਗਾਂ ਤੋਂ ਬਚਣਾ ਚਾਹੁੰਦਾ ਉਹਨੂੰ ਦੂਜਾ ਰਾਹ ਦੱਸਿਆ। ਆਖਦੇ ਇਹ ਮਿੱਤਰਾ, ਇਹ ਪਰਮ ਸਿੱਖ, ਜੇ ਤੂੰ ਬਚਣਾ ਹੈ, ਇਹਨਾਂ ਤਾਪਾਂ, ਦੁੱਖਾਂ, ਰੋਗਾਂ, ਮੌਤ ਤੋਂ ਵੀ ਬਚਣਾ ਚਾਹੁੰਦਾ ਹੈ, ਐਸਾ ਹਰ ਨਾਮ ਮਨ ਚਿੱਤ ਨਿਤ ਧਿਆਵੋ। ਇਹੋ ਜਿਹਾ ਨਾਮ ਕਰਤੇ ਪੁਰਖ ਦਾ ਆਪਣੇ ਚਿੱਤ ਵਿੱਚੋਂ ਉਚਾਰਨ ਕਰ ਅੰਦਰੋਂ।
ਐਸਾ ਹਰਿ ਨਾਮ ਮਨ ਚਿਤ ਨਿਤ ਧਿਆਵੋ, ਜਨ ਨਾਨਕ ਜੋ ਅੰਤੀ ਅਵਸਰ ਲਏ ਛਡਾਇਆ। ਜੋ ਅੰਤਮ ਸਮੇਂ ਤੈਨੂੰ ਛਡਾ ਲੇਗਾ। ਦੁੱਖ ਰੋਗ ਤੇ ਛੋਟੇ ਛੋਟੇ ਨੇ। ਜਿਹੜਾ ਬੰਦਾ ਬਹੁਤਾ ਦੁਖੀ ਹੈ, ਚੋਰੀਆਂ ਕਰਦਾ ਹੈ, ਵਿਸ਼ੇ ਵਿਕਾਰ ਭੋਗਦਾ ਹੈ, ਸਮਝ ਲਓ ਉਹਨੇ ਉਹ ਰਾਹ ਨਹੀਂ ਲੱਭਿਆ ਜੋ ਰਾਹ ਦੱਸਿਆ। ਉਹ ਉਸ ਰਾਹ ਵਿੱਚ ਦੀ ਆ ਰਿਹਾ ਜਿਹੜਾ ਰਾਹ ਉਹਨੂੰ ਮਿਲਿਆ ਹੋਇਆ ਕਰਮਾਂ ਕਰਕੇ। ਉਹ ਬਹੁਤ ਜ਼ਿਆਦਾ ਦੁਖੀ ਹੈ, ਵਰਲਾਪ ਕਰ ਲਿਆ, ਕੁਰਲਾ ਰਿਹਾ, ਉਹਦੀ ਕੋਈ ਸੁਣਦਾ ਨਹੀਂ। ਆਪਾਂ ਕਹਿੰਦੇ ਇਹ ਰੱਬ ਦੇ ਹੁਕਮ 'ਚ ਕਿਵੇਂ ਹੋ ਸਕਦਾ? ਹੁਕਮ 'ਚ ਇਸ ਤਰ੍ਹਾਂ ਉਹ ਆਪਣੇ ਕੀਤੇ ਕਰਮਾਂ ਨੂੰ ਭੋਗ ਰਿਹਾ। ਜਿਹੜਾ ਆਪਣੇ ਕੀਤੇ ਕਰਮਾਂ ਤੋਂ ਬਚਣਾ ਚਾਹੁੰਦਾ, ਉਹਦੇ ਮਿਲੇ ਹੋਏ ਫਲ ਤੋਂ ਬਚਣਾ ਚਾਹੁੰਦਾ ਤੇ ਨਵਾਂ ਰਸਤਾ ਲੱਭ ਕੇ ਰੱਬ ਵਿੱਚ ਲੀਨ ਹੋਣਾ ਚਾਹੀ ਚਾਹੁੰਦਾ, ਉਹਦੇ ਵਾਸਤੇ ਨਾਮ ਹੈ ਸਤਨਾਮ ਸ੍ਰੀ ਵਾਹਿਗੁਰੂ। ਜਿੰਨਾ ਪੱਕੇ ਹੱਲ ਕਰਾਉਣੇ ਨੇ ਉਹ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਸਤੇ ਰਸਤੇ ਤੇ ਚੱਲੋ। ਦਾਸ Sikh jiwan jach punjab ਦੇ ਮੁਖੀ ਹੋਣ ਦੇ ਨਾਤੇ ਬੇਨਤੀ ਕਰਦੇ ਹੋਏ ਜੇ ਪਖੰਡਾਂ ਤੋਂ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।